ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosoi ਤੇ ਅੱਜ ਆਪਾਂ ਬਣਾਵਾਂਗੇ ਆਲੂ ਪਾਲਕ ਤੇ ਮੇਥਿਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਜਾਂ ਭੁਰਜੀ ਪਿੰਡਾਂ ਵਾਲੇ ਤਰੀਕੇ ਨਾਲ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਿਆਵਾਂਗੇ ਤੋੜ ਕੇ ਆਪਣੇ ਘਰੇ ਬੀਜੀ ਹੋਈ ਪਾਲਕ ਹੈਗੀ ਫਰੈਸ਼ ਫਰੈਸ਼, ਤੇ ਇਹਨੂੰ ਮੈਂ ਕਰਦ ਨਾਲ ਡਾਇਰੈਕਟ ਕਟਿੰਗ ਕਰ ਲੂੰਗੀ, ਤੋੜਨ ਦੀ ਜ਼ਰੂਰਤ ਹੀ ਨਹੀਂ। ਜਿੰਨਾ ਇਹਨੂੰ ਕਰਦ ਨਾਲ ਕਟਿੰਗ ਕਰਦੇ ਉਨੀ ਇਹਦੀ ਗਰੋਥ ਹੈ ਜਿਹੜੀ ਵੱਧ ਹੁੰਦੀ ਹੈਗੀ, ਤੇ ਤਾਂ ਕਰਕੇ ਆਪਾਂ ਇਹਨੂੰ ਕਰਦ ਨਾਲ ਹੀ ਕਟਿੰਗ ਕਰ ਲਵਾਂਗੇ। ਤੇ ਇਹ ਕਾਫੀ ਵਧੀਆ ਮਤਲਬ ਕਿ ਤਿਆਰ ਹੋਈ ਹੈਗੀ, ਤੇ ਇਹਨੂੰ ਮੈਂ ਤਿੰਨ ਚਾਰ ਵਾਰ ਪਹਿਲਾਂ ਕਟਿੰਗ ਕਰ ਲਿਆ। ਜਿੰਨਾ ਇਹਨੂੰ ਕਟਿੰਗ ਕਰਦੇ ਆ ਉਨੀ ਜ਼ਿਆਦਾ ਵਧੀਆ ਇਹ ਵੱਧਦੀ ਹੈਗੀ। ਤੇ ਇਹ ਆਪਾਂ ਦੋ ਚੀਰਨੀਆਂ ਦੇ ਕਰੀਬ ਹੈ ਜਿਹੜੀ ਪਾਲਕ ਲੈ ਲਈ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਾਂ ਮੇਥੇ ਵੀ ਲੈ ਲਵਾਂਗੇ, ਇਹ ਵੀ ਬੀਜੇ ਹੋਏ ਨੇ ਫਰੈਸ਼ ਫਰੈਸ਼, ਤੇ ਮੇਥੇ ਥੋੜ੍ਹੇ ਜਿਹੇ ਆਪਾਂ ਇੱਕ ਚੀਰਨੀ ਲੈ ਲਵਾਂਗੇ, ਤੇ ਇਹਨਾਂ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਕਟਿੰਗ ਕਰ ਲਵਾਂਗੇ। ਤੇ ਇਹ ਮੇਥੇ ਲੈ ਲਏ ਤੇ ਚਲੋ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ, ਤੇ ਉਸ ਤੋਂ ਬਾਅਦ ਆਪਾਂ ਜਿਹੜੀ ਹੈ ਸਬਜ਼ੀ ਹੈਗੀ ਉਹ ਬਣਾ ਕੇ ਤਿਆਰ ਕਰਾਂਗੇ। ਤੇ ਇਹਨੂੰ ਆਪਾਂ ਚਲੋ ਲੈ ਕੇ ਚੱਲਦੇ ਹਾਂ ਘਰੇ। ਤੇ ਇਹ ਜਿਹੜੇ ਮੇਥੇ ਹੈ, ਪਾਲਕ ਲੈ ਆਏ ਆਪਾਂ ਕੱਟ ਕੇ, ਤੇ ਇਹਨੂੰ ਆਪਾਂ ਹੁਣ ਬਰੀਕ ਬਰੀਕ ਇਸ ਤਰ੍ਹਾਂ ਹੀ ਚੱਕ ਕੇ ਤੇ ਕਟਿੰਗ ਕਰ ਲਵਾਂਗੇ ਪਹਿਲਾਂ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲਵਾਂਗੇ। ਇਹ ਤੁਸੀਂ ਕਰਦ ਨਾਲ ਕਟਿੰਗ ਵੀ ਕਰ ਸਕਦੇ ਹੋ, ਦਾਤ ਨਾਲ ਵੀ ਕਰ ਸਕਦੇ ਹੋ, ਮਸ਼ੀਨ ਨਾਲ ਵੀ ਕਟਿੰਗ ਕਰ ਸਕਦੇ ਹੋ। ਜਿਹੜੇ ਨਾਲ ਤੁਸੀਂ ਤੁਹਾਨੂੰ ਚੰਗਾ ਲੱਗਦਾ ਗਾ ਉਸੇ ਚੀਜ਼ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ। ਇਹ ਫਰੈਸ਼ ਫਰੈਸ਼ ਸੀ, ਤਾਜ਼ਾ ਤਾਜ਼ਾ, ਤਾਂ ਕਰਕੇ ਇਹ ਬਹੁਤ ਹੀ ਜ਼ਿਆਦਾ ਨਰਮ ਨੇਗੇ, ਤੇ ਇਹਨਾਂ ਨੂੰ ਮੈਂ ਕਰਦ ਨਾਲ ਹੀ ਆਸਾਨੀ ਨਾਲ ਕੱਟ ਲਏ ਨੇਗੇ। ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਰੀਕ ਬਰੀਕ ਕਟਿੰਗ ਕਰ ਲਏ ਹੈਗੇ। ਤੇ ਐਸੇ ਤਰ੍ਹਾਂ ਹੀ ਆਪਾਂ ਜਿਹੜੀ ਪਾਲਕ ਹੈ ਉਹਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਵੀਡੀਓ ਨੂੰ ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਆਪਣੇ YouTube channel number one Rosoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਤੇ ਕਿਉਂਕਿ ਤੁਹਾਡੇ ਸਾਥ ਨਾਲ ਜਿਹੜਾ ਆਪਾਂ ਆਪਣੇ ਚੈਨਲ ਤੇ ਅੱਗੇ ਵਧ ਰਹੇ ਹੈਗੇ। ਤੇ ਸਾਥ ਦੇਣਾ, ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੱਧ ਤੋਂ ਵੱਧ, ਤੇ ਕਿਉਂਕਿ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਬਹੁਤ ਹੀ ਘੱਟ ਮਿਰਚ ਮਸਾਲਿਆਂ ਤੋਂ ਬਗੈਰ, ਬਹੁਤ ਹੀ ਨੋਰਮਲ ਮਸਾਲਿਆਂ ਨਾਲ ਜਿਹੜੀ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਹੀ ਲਜ਼ੀਜ਼। ਤੇ ਇੱਧਰ ਜਿਹੜੀ ਇਹ ਪਾਲਕ ਹੈ ਆਪਾਂ ਉਹ ਵੀ ਕੱਟ ਕੇ ਇਸ ਤਰ੍ਹਾਂ ਬਰੀਕ ਬਰੀਕ ਤਿਆਰ ਕਰ ਲਵਾਂਗੇ। ਜਿਹੜਾ ਵੈਸੇ ਤਾਂ ਇਹਦੇ ਜਿਹੜੇ ਡੰਡੀਆਂ ਨੇਗੀਆਂ ਉਹ ਫਰੈਸ਼ ਨੇਗੀਆਂ, ਵਧੀਆ ਨੇਗੀਆਂ, ਕੱਚੀਆਂ ਨੇਗੀਆਂ, ਪਰ ਜੇ ਤੁਸੀਂ ਇਹਨਾਂ ਨੂੰ ਹਟਾਉਣਾ ਤਾਂ ਤੁਸੀਂ ਹਟਾ ਵੀ ਸਕਦੇ ਹੋ, ਇਕੱਲੇ ਪੱਤੇ ਲੈ ਸਕਦੇ ਹੋਗੇ।
ਅਤੇ ਇਹ ਜਿਹੜੀ ਪਾਲਕ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਆਲੂ। ਆਲੂ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਤੁਸੀਂ ਲੈ ਸਕਦੇ ਹੋ। ਮੈਂ ਇੱਥੇ ਢਾਈ ਤੋਂ ਤਿੰਨ ਸੌ ਗ੍ਰਾਮ ਜਿਹੜੇ ਆਲੂ ਹੈਗੇ ਉਹ ਲੈ ਲੂੰਗੀ ਅਤੇ ਉਹਨਾਂ ਨੂੰ ਵੀ ਮੈਂ ਧੋ ਕੇ, ਮਤਲਬ ਕਿ ਛਿੱਲ ਕੇ ਧੋ ਲੂੰਗੀ। ਅਤੇ ਜਿਹੜੀ ਪਾਲਕ ਹੈਗੀ ਉਹ ਆਪਾਂ ਬਰੀਕ ਬਰੀਕ ਇਸ ਤਰ੍ਹਾਂ ਕਟਿੰਗ ਕਰ ਲਈ ਹੈਗੀ ਤਕਰੀਬਨ ਲਗਭਗ ਸਾਰੀ। ਅਤੇ ਮੈਂ ਤੁਹਾਨੂੰ ਦਿਖਾਉਣੀ ਹੈ ਬਿਲਕੁਲ ਮਤਲਬ ਕਿ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਣੀ ਹੈਗੀ। ਅਤੇ ਜੇ ਥੋੜ੍ਹੀ ਮੋਟੀ ਕੱਟੀ ਜਾਊ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇਹ ਬਿਲਕੁਲ ਮੈਲਟ ਹੋ ਜਾਂਦੀ ਹੈਗੀ। ਇਹ ਜਿਹੜੀ ਪਾਲਕ ਆਪਾਂ ਬਿਲਕੁਲ ਇਸ ਤਰ੍ਹਾਂ ਕੱਟ ਲੈਣੀ ਹੈ ਬਰੀਕ ਬਰੀਕ। ਅਤੇ ਇੱਧਰ ਮੈਂ ਆਲੂ ਹੈਗੇ ਲੈ ਲਏ ਨੇਗੇ ਅਤੇ ਇਹ ਤਿੰਨ ਤੋਂ ਚਾਰ ਆਲੂ ਸੀਗੇ, ਚਾਰ ਆਲੂ ਲੈ ਲਏ ਮੈਂ, ਢਾਈ ਤੋਂ ਤਿੰਨ ਸੌ ਗ੍ਰਾਮ ਆਲੂ ਕਰੀਬ ਹੋਣਗੇ। ਅਤੇ ਇਹਨਾਂ ਨੂੰ ਵੀ ਛੋਟੀਆਂ ਛੋਟੀਆਂ ਫਾੜੀਆਂ ਦੇ ਵਿੱਚ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ ਅਤੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਵਾਂਗੇ ਕੁਛ ਟਾਈਮ ਵਾਸਤੇ। ਨਾਲ ਤਾਂ ਜਿਹੜਾ ਪਾਲਕ ਦੇ ਉੱਪਰ ਕੋਈ ਮਾੜਾ ਮੋਟਾ ਮਿੱਟੀ ਵਗੈਰਾ ਹੋਊਗਾ ਉਹ ਉਤਰ ਜੂਗਾ। ਅਤੇ ਉਨੀ ਦੇਰ ਆਪਾਂ ਜਿਹੜਾ ਮਸਾਲਾ ਉਹ ਰਗੜ ਕੇ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਮਿੱਟੀ ਦਾ ਕੁੰਡਾ ਲੈ ਲਿਆ, ਇਹਦੇ ਵਿੱਚ ਮੈਂ ਅਦਰਕ ਅਤੇ ਹਰੀ ਮਿਰਚ, ਪਿਆਜ਼, ਟਮਾਟਰ ਅਤੇ ਜਿਹੜੀਆਂ ਲਸਣ ਦੀਆਂ ਹਰੀਆਂ ਡੰਡੀਆਂ ਨੇ ਉਹਨਾਂ ਨੂੰ ਮੈਂ ਲੈ ਲਿਆ ਗਾ। ਅਤੇ ਨਾਲ ਮੈਂ ਕੁਛ ਇਹਦੇ ਮਸਾਲੇ ਐਡ ਕਰੂੰਗੀ ਹੁਣ, ਜਿਹੜੇ ਨੋਰਮਲ ਜਿਹੇ ਬੇਸਿਕ ਜਿਹੇ ਮਸਾਲੇ ਨੇ ਉਹ ਐਡ ਕਰ ਦੂੰਗੀ। ਸਵਾਦ ਅਨੁਸਾਰ ਨੂਣ ਐਡ ਕਰ ਦੂੰਗੀ ਅਤੇ ਹਲਦੀ ਪਾਊਡਰ ਅਤੇ ਥੋੜ੍ਹਾ ਥੋੜ੍ਹਾ ਗਰਮ ਮਸਾਲਾ ਅਤੇ ਧਨੀਆ ਪਾਊਡਰ। ਵੈਸੇ ਤੁਸੀਂ ਇਹਦੇ ਵਿੱਚ ਹਲਦੀ ਤੋਂ ਬਿਨਾਂ ਵੀ ਬਣਾ ਸਕਦੇ ਹੋ ਸਬਜ਼ੀ, ਪਰ ਹਲਦੀ ਨਾਲ ਥੋੜ੍ਹਾ ਜਿਹਾ ਸੋਹਣਾ ਕਲਰ ਆ ਜਾਂਦਾ ਹੈਗਾ ਸਬਜ਼ੀ ਦੇ ਵਿੱਚ ਅਤੇ ਦੇਖਣ ਦੇ ਵਿੱਚ ਵੀ ਸੋਹਣੀ ਲੱਗਦੀ ਹੈ ਅਤੇ ਵੈਸੇ ਵੀ ਐਂਟੀਬਾਇਓਟਿਕ ਹੈ ਹਲਦੀ, ਅਤੇ ਤਾਂ ਕਰਕੇ ਜ਼ਰੂਰ ਪਾਉਣਾ ਥੋੜ੍ਹੀ ਥੋੜ੍ਹੀ। ਅਤੇ ਇਹਨਾਂ ਨੂੰ ਆਪਾਂ ਰਗੜ ਕੇ ਤਿਆਰ ਕਰ ਲਾਂਗੇ ਮਸਾਲੇ ਨੂੰ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਆਪਾਂ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਨਾ। ਅਤੇ ਗੱਲਾਂ ਕਰਦੇ ਕਰਦੇ ਆਪਾਂ ਜਿਹੜਾ ਮਸਾਲਾ ਸੀਗਾ ਉਹ ਵੀ ਰਗੜ ਕੇ ਤਿਆਰ ਕਰ ਲਿਆ ਗਾ। ਅਤੇ ਜਿਹੜਾ ਕੁੰਡੇ ਵਿੱਚ ਕੁੱਟੇ ਮਸਾਲੇ ਦਾ ਸਵਾਦ ਹੁੰਦਾ ਉਹ ਵੈਸੇ ਸਬਜ਼ੀ ਦੇ ਵਿੱਚ ਵੱਖਰਾ ਹੀ ਆਉਂਦਾ ਹੈਗਾ। ਕੋਸ਼ਿਸ਼ ਕਰਨਾ ਮਿੱਟੀ ਦੇ ਕੁੰਡੇ ਦੇ ਵਿੱਚ ਹੀ ਤੁਸੀਂ ਜਿਹੜਾ ਇਹ ਮਸਾਲਾ ਕੁੱਟ ਕੇ ਤਿਆਰ ਕਰਕੇ ਸਬਜ਼ੀ ਬਣਾ ਕੇ ਦੇਖਣਾ, ਤੁਸੀਂ ਆਖੋਗੇ ਵੀ ਇਸ ਤਰ੍ਹਾਂ ਦੀ ਸਬਜ਼ੀ ਦਾ ਸਵਾਦ ਬਿਲਕੁਲ ਵੱਖਰਾ ਹੈਗਾ। ਇਸ ਤਰ੍ਹਾਂ ਹੀ ਬਣਾਉਣਾ ਪਸੰਦ ਕਰੋਗੇ ਅਤੇ ਹੈਂਡੀ ਗ੍ਰਾਈਂਡਰ ਦਾ ਖਹਿੜਾ ਹੀ ਛੱਡ ਦੋਗੇ। ਅਤੇ ਇੱਧਰ ਆਪਾਂ ਇੱਕ ਕੜਾਹੀਆ ਲੈ ਲਿਆ, ਉਹਦੇ ਵਿੱਚ ਆਪਾਂ ਹਲਕਾ ਜਿਹਾ ਤੇਲ ਪਾਇਆ, ਕਿਉਂਕਿ ਅੱਜ ਆਪਾਂ ਘੱਟ ਤੇਲ ਵਾਲੀ ਸਬਜ਼ੀ ਬਣਾਵਾਂਗੇ। ਘਰਦਿਆਂ ਦੀ ਥੋੜ੍ਹੀ ਜਿਹੀ ਤਬੀਅਤ ਖਰਾਬ ਸੀ, ਤਾਂ ਕਰਕੇ ਥੋੜ੍ਹਾ ਜਿਹਾ ਮਿਰਚ ਵੀ ਮਤਲਬ ਕਿ ਘੱਟ ਪਾਈ ਆਪਾਂ, ਇਕੱਲੀ ਹਰੀ ਮਿਰਚ ਪਾਈ ਹੈ, ਲਾਲ ਮਿਰਚ ਬਾਅਦ 'ਚ ਦੀ ਐਡ ਕਰਾਂਗੇ। ਅਤੇ ਇਹ ਜਿਹੜਾ ਥੋੜ੍ਹੇ ਤੇਲ ਦੇ ਵਿੱਚ ਜਿਹੜੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਦੇ ਹੈਗੇ। ਅਤੇ ਇਹ ਜਿਹੜਾ ਮਸਾਲਾ ਪੀਸ ਕੇ ਰੱਖਿਆ ਸੀ ਉਹ ਸਾਰਾ ਆਪਾਂ ਇਹਦੇ ਵਿੱਚ ਪਾ ਲਿਆ ਗਾ। ਅਤੇ ਜਿਹੜਾ ਕੁੰਡਾ ਹੈਗਾ ਉਹਨੂੰ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਧੋ ਕੇ ਚੰਗੀ ਤਰ੍ਹਾਂ ਜਿਹੜਾ ਮਸਾਲਾ ਲੱਗਿਆ ਹੋਇਆ ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਨਾਲੇ ਆਪਣਾ ਜਿਹੜਾ ਮਸਾਲਾ ਉਹਨੇ ਪਾਣੀ ਦੇ ਨਾਲ ਆਪਣਾ ਮਸਾਲਾ ਬਿਲਕੁਲ ਪੱਕ ਕੇ ਤਿਆਰ ਹੋ ਜਾਊਗਾ।
ਕਿਉਂਕਿ ਜੇ ਆਪਾਂ ਗੈਸ 'ਤੇ ਬਣਾਉਂਦੇ ਹਾਂ ਤਾਂ ਪਾਣੀ ਦੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ, ਕਿਉਂਕਿ ਗੈਸ ਦੀ ਜਿਹੜੀ ਫਲੇਮ ਹੈ ਉਹ ਬਿਲਕੁਲ ਸਲੋਅ ਜਿਹੀ ਤਰ੍ਹਾਂ ਹੁੰਦੀ ਹੈ, ਪਰ ਜਦੋਂ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹਾਂ ਸਬਜ਼ੀ ਤਾਂ ਥੋੜ੍ਹੀ ਜਿਹੀ ਪਾਣੀ ਦੀ ਜ਼ਰੂਰਤ ਜ਼ਿਆਦਾ ਪੈਂਦੀ ਹੈਗੀ। ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹ ਆਪਾਂ ਅੱਧੇ ਕੱਪ ਦੇ ਕਰੀਬ ਅਤੇ ਮਸਾਲਾ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਉਹ ਵੀ ਐਡ ਕਰ ਲਿਆ ਅਤੇ ਮਸਾਲੇ ਨੂੰ ਆਪਾਂ ਤੇਲ ਰਿਲੀਜ਼ ਹੋਣ ਤੀਕਰ ਪਕਾ ਲਵਾਂਗੇ। ਅਤੇ ਇੱਧਰ ਜਿਹੜਾ ਮਸਾਲਾ ਤੁਸੀਂ ਦੇਖਦੇ ਹੋਵੋਗੇ ਕਿੰਨਾ ਵਧੀਆ ਜਿਹੜਾ ਪੱਕ ਕੇ ਤਿਆਰ ਹੋ ਗਿਆ ਗਾ। ਅੱਗ ਦਾ ਸੇਕ ਹੈ ਜਿਹੜਾ ਬਹੁਤ ਜ਼ਿਆਦਾ ਤੇਜ਼ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੇ ਆਲੂ ਅਤੇ ਪਾਲਕ ਮੇਥੇ ਆਪਾਂ ਕੱਟ ਕੇ ਰੱਖੇ ਨੇਗੇ, ਧੋ ਕੇ ਨਿਚੋੜ ਨਿਚੋੜ ਕੇ ਪਾ ਦੇਵਾਂਗੇ ਆਪਾਂ ਸਬਜ਼ੀ ਦੇ ਵਿੱਚ ਇਹਨਾਂ ਨੂੰ। ਅਤੇ ਇਹਦੇ ਵਿੱਚ ਪਾਣੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਪਾਲਕ ਹੈਗਾ ਉਹ ਜਿਹੜਾ ਪਾਲਕ ਹੈਗਾ ਉਹ ਕਾਫੀ ਜ਼ਿਆਦਾ ਪਾਣੀ ਹੈਗਾ ਜਿਹੜਾ ਰਿਲੀਜ਼ ਕਰਦਾ ਹੈਗਾ, ਤਾਂ ਕਰਕੇ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਅਤੇ ਇਹਨੂੰ ਆਪਾਂ ਖੁੱਲ੍ਹਾ ਹੀ ਪਕਾਵਾਂਗੇ। ਕੜਾਹੀ ਦੇ ਵਿੱਚ ਜਿਹੜੀ ਸਬਜ਼ੀ ਆਪਾਂ ਇਹ ਚੜ੍ਹਾਈ ਹੋਈ ਹੈ ਚੁੱਲ੍ਹੇ ਦੇ ਉੱਪਰ, ਫੁੱਲ ਫਲੇਮ ਦੇ ਉੱਪਰ ਆਪਾਂ ਇਹਨੂੰ ਜਿਹੜੀ ਪਕਾਵਾਂਗੇ। ਸਾਰਾ ਮਿਕ ਮਸਾਲਾ ਜਿਹੜਾ ਸਭ ਪਾਲਕ ਆਲੂ ਦੇ ਵਿੱਚ ਆਪਾਂ ਮਿਕਸ ਕਰ ਲਵਾਂਗੇ ਅਤੇ ਇਹਨੂੰ ਕੁਛ ਦੇਰ ਬਾਅਦ ਆਪਾਂ ਇੱਕ ਦੋ ਵਾਰੀ ਹਿਲਾਉਂਦੇ ਚਲਾਉਂਦੇ ਰਵਾਂਗੇ, ਤਾਂ ਕਿ ਜਿਹੜੀ ਸਬਜ਼ੀ ਆਪਣੀ ਉੱਪਰ ਨੀਚੇ ਮਤਲਬ ਕਿ ਪੱਕੀ ਕੱਚੀ ਰਲਦੀ ਰਹੇ। ਅਤੇ ਥੋੜ੍ਹੀ ਦੇਰ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਹੈਗਾ ਕਾਫੀ ਜ਼ਿਆਦਾ ਰਿਲੀਜ਼ ਕਰਤਾ ਪਾਲਕ ਨੇ ਅਤੇ ਢਲ ਗਈ ਹੈਗੀ ਪਾਲਕ। ਅਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਚਲਾਉਂਦੇ ਪਕਾ ਲਵਾਂਗੇ। ਅਤੇ ਥੋੜ੍ਹੇ ਟਾਈਮ ਦੇ ਵਿੱਚ ਜਿਹੜੀ ਇਹ ਪਾਲਕ ਹੈਗੀ ਕਲਰ ਵੀ ਚੇਂਜ ਹੋ ਜੂ ਹਲਕਾ ਹਲਕਾ, ਅਤੇ ਜਿਹੜੀ ਹੈਗੀ ਬਿਲਕੁਲ ਨਰਮ ਸੋਫਟ ਹੋ ਜਾਊਗੀ, ਤੁਸੀਂ ਦੇਖੋਗੇ। ਅਤੇ ਅਤੇ ਕੁਛ ਟਾਈਮ ਬਾਅਦ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਤੁਸੀਂ ਪਾਲਕ ਹੈਗੀ ਕਾਫੀ ਜ਼ਿਆਦਾ ਮਤਲਬ ਕਿ ਜਿਹੜੀ ਪੱਕ ਗਈ ਹੈਗੀ ਅਤੇ ਪਾਣੀ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਉੱਪਰ ਤੁਹਾਨੂੰ ਚਮਕ ਰਿਹਾ ਹੈਗਾ ਪਾਲਕ ਦੇ ਵਿੱਚੋਂ ਨਿਕਲਿਆ ਹੋਇਆ। ਅਤੇ ਜਿੰਨਾ ਟਾਈਮ ਇਹ ਪਾਣੀ ਨਹੀਂ ਸੁੱਕਦਾ ਹੈਗਾ ਉਨੀ ਦੇਰ ਆਪਾਂ ਜਿਹੜੀ ਸਬਜ਼ੀ ਹੈ ਵੀ ਪਕਾਵਾਂਗੇ ਅਤੇ ਨਾਲ ਹੀ ਆਪਾਂ ਜਿਹੜੇ ਆਲੂ ਹੈਗੇ ਉਦੋਂ ਤੱਕ ਉਹ ਪੱਕ ਜਾਣਗੇ। ਅਤੇ ਬਸ ਥੋੜ੍ਹੇ ਟਾਈਮ ਦੇ ਵਿੱਚ ਜਿਹੜੀ ਆਪਣੀ ਸਬਜ਼ੀ ਹੈਗੀ ਉਹ ਪ ਪੱਕ ਕੇ ਬਿਲਕੁਲ ਤਿਆਰ ਹੋ ਜਾਊਗੀ। ਅੱਗੇ ਨਾਲੋਂ ਜਿਹੜਾ ਪਾਣੀ ਹੈ ਕਾਫੀ ਜ਼ਿਆਦਾ ਘੱਟ ਚੁੱਕਿਆ ਹੈਗਾ। ਅਤੇ ਹੁਣ ਆਪਾਂ ਆਲੂ ਦੇਖ ਲਵਾਂਗੇ ਦਬਾ ਕੇ ਵੀ ਜਿਹੜੇ ਆਲੂ ਹੈ ਉਹ ਵੀ ਆਪਣੇ ਬਿਲਕੁਲ ਪੱਕ ਕੇ ਤਿਆਰ ਹੋ ਗਏ ਨੇਗੇ। ਬਸ ਆਪਾਂ ਥੋੜ੍ਹੀ ਦੇਰ ਦੇ ਵਿੱਚ ਹੀ ਜਿਹੜਾ ਇਹ ਪਾਣੀ ਹੈਗਾ ਸੁੱਕ ਜੂਗਾ ਸਬਜ਼ੀ ਦੇ ਵਿੱਚੋਂ। ਦੇਖ ਸਕਦੇ ਹੋਗੇ ਕੁਛ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਪਾਲਕ ਦਾ ਪਾਣੀ ਹੈਗਾ ਉਹ ਬਿਲਕੁਲ ਸੁੱਕ ਗਿਆ, ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈਗੀ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਰੈਸਪੀ ਲੈ ਕੇ। ਸੌਖੇ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ। ਅਤੇ ਇੱਧਰ ਆਪਾਂ ਇੱਕ ਥਾਲੀ ਲਗਾ ਲਵਾਂਗੇ। ਇੱਧਰ ਆਪਾਂ ਇੱਕ ਥਾਲੀ ਤਿਆਰ ਕਰ ਲਾਂਗੇ, ਇਹਦੇ ਵਿੱਚ ਇੱਕ ਫੁਲਕਾ ਰੱਖ ਲਿਆ ਆਪਾਂ ਅਤੇ ਸਬਜ਼ੀ ਪਾ ਲਈ ਅਤੇ ਇੱਧਰ ਨਾਲ ਮੈਂ ਜਿਹੜਾ ਦਲੀਆ ਬਣਾਇਆ ਸੀ ਕਣਕ ਦਾ ਉਹ ਰੱਖ ਲਿਆ ਗਾ ਅਤੇ ਵਿੱਚ ਪਾ ਦੇਵਾਂਗੇ ਘਿਓ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਸਾਰਿਆਂ ਨੂੰ ਵੀਡੀਓ ਦੇਖਣ ਲਈ।